2 ਕਿਲੋ ਦੁੱਧ ਉਬਾਲੀਏ ਨਾ ਤੇ 200 ਗ੍ਰਾਮ ਉਹ ਤੇ ਮਲਾਈ ਆਉਂਦੀ, ਤੇ ਮਲਾਈ ਜਿਹੜੀ ਕਾਮੇਡੀ ਆ, ਬਾਕੀ ਦੁੱਖ ਚਿੰਤਾਵਾਂ, ਸੰਸਾਰ, ਦੁਨੀਆਦਾਰੀ। ਤੇ ਦੁਨੀਆਦਾਰੀ 'ਚ ਇਹ ਚੀਜ਼ਾਂ ਆ, ਬੜਾ ਦੁੱਖ ਹੁੰਦਾ ਕਈ ਵਾਰੀ ਦੇਖ ਕੇ ਕਿ ਆਪਾਂ ਕਿੱਧਰ ਨੂੰ ਜਾ ਰਹੇ ਆ ਨਾ। ਤੇ ਮੈਨੂੰ ਐਂ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਇਹ ਚੁੱਲ੍ਹੇ ਨੂੰ ਠੱਲ ਪਾਉਣਗੀਆਂ ਕਿਤੇ ਨਾ ਕਿਤੇ। ਇਹ ਚੀਜ਼ਾਂ ਆਉਣ ਵਾਲੇ, ਆਪਾਂ ਦਾ ਟਾਈਮ ਨਿਕਲ ਗਿਆ ਸਾਡਾ, ਅੱਧੀ ਉਮਰ ਨਿਕਲ ਗਈ, ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ ਉਹਨਾਂ ਵਾਸਤੇ ਆਪਾਂ ਕੀ ਕਰ ਰਹੇ ਹਾਂ? ਤੁਸੀਂ ਗੰਦੇ ਗਲਵਜ਼ ਦੀ ਗੱਲ ਕੀਤੀ, ਇਹ ਧਿਆਨ ਦਿਓ, ਜਦੋਂ ਦੁਨੀਆ 'ਚ ਬੰਦਾ ਆਉਂਦਾ ਇਹਨਾਂ ਥਰੂ ਹੀ ਆਉਂਦਾ ਆ, ਹੈ ਨਾ? ਜਦੋਂ ਵੀ ਗੰਦਗੀ ਜਿਹੜੀ ਆ ਉਹਦੇ ਵਿੱਚੋਂ ਹੀ ਕਮਲ ਜਿਹੜਾ ਨਾ ਕਿੱਚੜ 'ਚ ਖਿਲਦਾ ਆ। ਤੇ ਆਹ ਚੀਜ਼ਾਂ ਜਿਹੜੀਆਂ ਆਪਾਂ ਕਰ ਰਹੇ ਆ, ਕਿਤੇ ਨਾ ਕਿਤੇ ਇੱਕ ਬੰਦੇ ਨੂੰ ਵੀ ਮੈਸੇਜ ਮਿਲ ਗਿਆ, ਉਹ 100, 100 ਦੇ ਮਗਰ 1000, 1000 ਮਗਰ ਲੱਖ। ਤੇ ਆਪਾਂ ਆਲਰੇਡੀ ਪੰਜਾਬੀ ਜਾਗੇ ਹੋਏ ਆ, ਬਟ ਆਪਾਂ ਥੋੜ੍ਹੇ ਜਿਹਾ ਸੁਸਤ ਹੋ ਜਾਂਦੇ ਆ। ਜਿਹੜੇ ਉੱਥੇ ਲੰਡਨ ਅਜਾਇਬ ਘਰ ਸਾਰਾ ਪਿਆ, ਉਹ ਸਾਡਾ ਪੰਜਾਬੀਆਂ ਦਾ ਹੀ ਪਿਆ ਨਾ, ਮਹਾਰਾਜਾ ਰਣਜੀਤ ਸਿੰਘ ਦਾ, ਠੀਕ ਹੈ। ਜਿਹੜਾ ਪਾਣੀ ਰੁੱਖਾਂ, ਜਿਵੇਂ ਉਹਨਾਂ ਨੇ ਸਾਡੀ ਫੋਲੋ ਕਰ ਲਈ ਚੀਜ਼ਾਂ, ਅਸੀਂ ਕਿਤੇ ਰਹਿ ਗਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਚੀਜ਼ਾਂ ਉਹਨਾਂ ਨੇ ਸਿੱਖ ਲਈਆਂ।
ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਪਰ ਅੱਜ ਪੰਜਾਬ ਦੇ ਜਿਹੜੇ ਦਰਿਆ ਆ ਉਹ ਗੰਧਲੇ ਹੁੰਦੇ ਜਾ ਰਹੇ ਨੇ। ਪਾਣੀ ਦਾ ਬਹੁਤ ਬੁਰਾ ਹਾਲ ਹੈ। ਪਾਣੀ ਦੇ ਵਿੱਚ ਗੰਦਗੀ, ਪੋਲਿਊਸ਼ਨ ਦੇ ਕਾਰਨ ਵੱਡੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਅਸੀਂ ਖੜੇ ਹਾਂ ਰੋਪੜ ਦੇ ਵਿੱਚ ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਵਹਿੰਦਾ ਸਤਲੁਜ ਦਰਿਆ। ਸਤਲੁਜ ਦਰਿਆ ਦੇ ਕਿਨਾਰੇ ਫੈਲੀ ਗੰਦਗੀ ਨੂੰ ਸਾਫ਼ ਕਰਨ ਦੇ ਲਈ ਅੱਜ ਵਾਟਰ ਵਾਰੀਅਰਜ਼ ਪੰਜਾਬ ਦੀ ਜਿਹੜੀ ਟੀਮ ਹੈ ਉਹ ਪਹੁੰਚੀ ਹੋਈ ਹੈ ਤੇ ਉਸ ਟੀਮ ਦੇ ਵਿੱਚ ਖਾਸ ਤੌਰ ਦੇ ਉੱਤੇ ਨੇ jaswant Singh Rathore, ਜਿਹੜੇ Comedian ਨੇ, ਜਿਨ੍ਹਾਂ ਨੂੰ ਆਪਾਂ ਅਕਸਰ ਟੀਵੀ ਦੇ ਉੱਤੇ ਲੋਕਾਂ ਨੂੰ ਹਸਾਉਂਦੇ ਹੋਏ ਦੇਖਦੇ ਹਾਂ। ਜਸਵੰਤ ਜੀ, ਪਹਿਲਾਂ ਤਾਂ ਸਵਾਗਤ ਤੁਹਾਡਾ PTC ਤੇ।
Thank you, thank you, thank you ਭਾਜੀ।
ਅੱਛਾ, ਕੀ ਲੱਗਦਾ ਲੋਕਾਂ ਨੂੰ ਟੀਵੀ ਦੇ ਉੱਤੇ ਹਸਾਉਂਦੇ ਹੋਏ ਦੇਖਦੇ ਹੋ, ਪਰ ਜਦੋਂ ਜ਼ਮੀਨੀ ਪੱਧਰ ਦੇ ਉੱਤੇ ਆ ਕੇ ਕੁਦਰਤ ਦੇ ਇਹ ਹਾਲਾਤ ਦੇਖਦੇ ਹੋ ਤਾਂ ਕਿੰਨਾ ਕੁ ਮਨ ਨੂੰ ਮਹਿਸੂਸ ਹੁੰਦਾ ਵੀ ਆਪਾਂ ਕਰ ਕੀ ਰਹੇ ਹਾਂ?
ਨਹੀਂ, ਗੱਲ ਤੁਹਾਡੀ ਸਹੀ ਹੈ, ਕਿਉਂਕਿ ਕਾਮੇਡੀ ਸਭ ਤੋਂ ਸੰਜੀਦਾ ਵਿਸ਼ਾ ਹੈ, ਔਖਾ ਆ, ਕਿਉਂਕਿ ਆਲਰੇਡੀ ਜਿਵੇਂ ਜੋਨੀ ਲੀਵਰ ਸਾਹਿਬ ਨੇ ਗੱਲ ਕਹੀ ਸੀ, ਕਹਿੰਦੇ ਜਦੋਂ 2 ਕਿਲੋ ਦੁੱਧ ਉਬਾਲੀਏ ਨਾ ਤੇ 200 ਗ੍ਰਾਮ ਉਹ ਤੇ ਮਲਾਈ ਆਉਂਦੀ, ਤੇ ਮਲਾਈ ਜਿਹੜੀ ਕਾਮੇਡੀ ਆ, ਬਾਕੀ ਦੁੱਖ ਚਿੰਤਾਵਾਂ, ਸੰਸਾਰ, ਦੁਨੀਆਦਾਰੀ। ਤੇ ਦੁਨੀਆਦਾਰੀ 'ਚ ਇਹ ਚੀਜ਼ਾਂ ਆ, ਬੜਾ ਦੁੱਖ ਹੁੰਦਾ ਕਈ ਵਾਰੀ ਦੇਖ ਕੇ ਕਿ ਆਪਾਂ ਕਿੱਧਰ ਨੂੰ ਜਾ ਰਹੇ ਹਾਂ ਨਾ। ਬਾਕੀ ਵੱਡੀਆਂ ਵੱਡੀਆਂ ਗੱਲਾਂ, ਕੈਨੇਡਾ ਅਮਰੀਕਾ ਪਹੁੰਚ ਗਏ ਸਾਡੇ ਲੋਕ, ਹੈ ਨਾ? ਪੂਰੀ ਦੁਨੀਆ ਨੂੰ ਆਪਾਂ ਰੀਪ੍ਰੈਜ਼ੈਂਟ ਕਰਦੇ ਹਾਂ ਬਹਾਦਰੀ ਦੇ ਵਿੱਚ, ਸਾਫ਼ ਸਫਾਈ ਦੇ ਵਿੱਚ, ਹੈ ਨਾ, ਗੁਰੂਆਂ ਦੇ ਫਲਸਫੇ 'ਚ। ਬਟ ਕਿਤੇ ਨਾ ਕਿਤੇ ਇੱਥੇ ਆਪਾਂ ਆ ਕੇ ਮਾਰ ਖਾ ਰਹੇ ਹਾਂ, ਜਿਹਨੂੰ ਆਪਾਂ ਧਿਆਨ ਦੇਣ ਦੀ ਲੋੜ ਹੈ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜਾ ਕਲਾਕਾਰ ਆ ਉਹ ਲੋਕਾਂ 'ਤੇ ਡਿਪੈਂਡ ਹੁੰਦਾ। ਜੇ ਲੋਕਾਂ ਦੇ ਘਰਾਂ 'ਚ ਚੁੱਲ੍ਹੇ ਬਲ ਰਹੇ ਆ ਤਾਂ ਉਹਦੀ ਵੀ ਤੋਰੀ ਫੁਲਕਾ ਚੱਲਿਆ ਰਹਿੰਦਾ। ਬਟ ਮੈਨੂੰ ਐਂ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਇਹ ਚੁੱਲ੍ਹੇ ਨੂੰ ਠੱਲ ਪਾਉਣਗੀਆਂ ਕਿਤੇ ਨਾ ਕਿਤੇ। ਇਹ ਚੀਜ਼ਾਂ ਆਉਣ ਵਾਲੇ, ਆਪਾਂ ਦਾ ਟਾਈਮ ਨਿਕਲ ਗਿਆ ਸਾਡਾ, ਅੱਧੀ ਉਮਰ ਨਿਕਲ ਗਈ, ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ ਉਹਨਾਂ ਵਾਸਤੇ ਆਪਾਂ ਕੀ ਕਰ ਰਹੇ ਹਾਂ? ਸੋ ਇਹ ਚੀਜ਼ਾਂ ਦੀ ਵਾਟਰ ਵਾਰੀਅਰ ਪੰਜਾਬ, ਇਹਨਾਂ ਨੂੰ ਮੈਂ ਦੇਖਿਆ ਸੀਗਾ ਤੇ ਮੈਨੂੰ ਬੜਾ ਦਿਲ ਕੀਤਾ ਕਿ ਮੈਂ ਵੀ ਇਹਦੇ ਵਿੱਚ ਆਪਣਾ ਥੋੜ੍ਹਾ ਯੋਗਦਾਨ ਪਾਵਾਂ, ਕਿਉਂਕਿ ਅਸੀਂ ਚਿੰਤਨ ਤਾਂ ਹੀ ਕਰਦੇ ਰਹਿੰਦੇ ਕਿਉਂਕਿ ਉਨਾ ਕੁ ਟਾਈਮ ਨਹੀਂ ਹੁੰਦਾ। ਬਟ ਅੱਜ ਮੌਕਾ ਮਿਲਿਆ, ਰੋਪੜ ਆਏ ਆ ਤੇ thanks to you also.
ਅੱਛਾ, ਸਟੇਜਾਂ ਦੇ ਵਿੱਚ ਜਦੋਂ ਹੁੰਦੇ ਪਰਫਾਰਮ ਕਰਦੇ ਹੋ, ਹੱਥ ਦੇ ਵਿੱਚ ਮਾਈਕ ਹੁੰਦਾ, ਪਰ ਹੱਥ ਦੇ ਵਿੱਚ ਇਹ ਗਲਵਜ਼ ਨੇ, ਉਹ ਗੰਦੇ ਗੰਦੇ ਹੋਏ ਗਲਵਜ਼ ਨੇ।
ਹਾਂ,
ਉਹ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ? ਤੁਹਾਡੇ ਜੇ ਗਲਵਜ਼ ਗੰਦੇ ਹੋਏ ਆ ਤਾਂ ਇਸ ਪਾਣੀ ਨੂੰ ਸਾਫ਼ ਕਰਨ ਲਈ ਜਦੋਂ ਪਹੁੰਚੇ ਹੋ ਤਾਂ ਗੰਦੇ ਹੋਏ ਨੇ, ਕੀ ਕੀ ਹਾਲਾਤ ਕੀ ਦੇਖ ਰਹੇ ਹੋ? ਔਰ ਜਦੋਂ ਆਪਾਂ ਇਹਨੂੰ ਕੰਪੇਅਰ ਕਰਦੇ ਹਾਂ, ਤੁਸੀਂ ਵਰਲਡ ਲੈਵਲ ਦੇ ਉੱਤੇ ਜਾਂਦੇ ਹੋ, ਵੱਖ-ਵੱਖ ਦੇਸ਼ਾਂ 'ਚ ਜਾਂਦੇ ਹੋ, ਤਾਂ ਉੱਥੇ ਜਦੋਂ ਪਾਣੀ ਦੇ ਹਾਲਾਤ, ਕੁਦਰਤ ਨੂੰ ਉੱਥੇ ਮਹਿਸੂਸ ਕਰਦੇ ਹੋ, ਤਾਂ ਇਹ ਕੀ ਫਰਕ ਕੀ ਦੇਖਦੇ ਹੋ?
ਫਰਕ ਹੈ ਭਾਜੀ, ਜਿਵੇਂ ਆ ਤੁਸੀਂ ਗੰਦੇ ਗਲਵਜ਼ ਦੀ ਗੱਲ ਕੀਤੀ, ਇਹ ਧਿਆਨ ਦਿਓ, ਜਦੋਂ ਦੁਨੀਆ 'ਚ ਬੰਦਾ ਆਂਦਾ ਇਹਨਾਂ ਥਰੂ ਹੀ ਆਂਦਾ ਆ, ਹੈ ਨਾ? ਜਦੋਂ ਵੀ ਗੰਦਗੀ ਜਿਹੜੀ ਆ ਉਹਦੇ ਵਿੱਚੋਂ ਹੀ ਕਮਲ ਜਿਹੜਾ ਨਾ ਕਿੱਚੜ ਜੀ ਖਿਲਦਾ ਆ। ਤੇ ਆਹ ਚੀਜ਼ਾਂ ਜਿਹੜੀਆਂ ਆਪਾਂ ਕਰ ਰਹੇ ਆ, ਕਿਤੇ ਨਾ ਕਿਤੇ ਇੱਕ ਬੰਦੇ ਨੂੰ ਵੀ ਮੈਸੇਜ ਮਿਲ ਗਿਆ, ਉਹ 100, 100 ਦੇ ਮਗਰ 1000, 1000 ਮਗਰ ਲੱਖ। ਤੇ ਆਪਾਂ ਆਲਰੇਡੀ ਪੰਜਾਬੀ ਜਾਗੇ ਹੋਏ ਆ, ਬਟ ਆਪਾਂ ਥੋੜੇ ਜਿਹਾ ਸੁਸਤ ਹੋ ਜਾਂਦੇ ਆ, ਕਿਉਂਕਿ ਕਹਿੰਦੇ ਨਾ ਪੰਜਾਬੀ ਇੱਕ ਇਦਾਂ ਦੀ ਕੌਮ ਆ ਜਿਹਦੀ ਰੁਪਈਆ ਵੀ ਨਾ ਹੋਵੇ ਜੇਬ 'ਚ ਤਾਂ ਵੀ 1000 ਰੁਪਏ ਦਾ ਲੋਨ ਲੈ ਲੈਂਦਾ, ਕੋਈ ਗੱਲ ਨਹੀਂ ਆ ਯਾਰ, ਹਨਾ? ਤੇ ਬਟ ਕਿਤੇ ਨਾ ਕਿਤੇ ਆਪਾਂ ਇਹ ਚੀਜ਼ਾਂ ਤੋਂ ਧਿਆਨ ਭਟਕਾ ਰਹੇ ਆ। ਇਹ ਚੀਜ਼ਾਂ ਦਾ ਜੇ ਆਪਾਂ ਬਾਹਰ ਕੰਪੈਰੀਜ਼ਨ ਕਰੀਏ, ਅੱਜ ਆਪਣੀ ਯੰਗਸਟਰ ਹੁਣ ਤਾਂ ਘਟਿਆ ਵੈਸੇ ਕੰਮ, ਹੁਣ ਲੋਕੀ ਅਵੇਅਰ ਹੋ ਗਏ, ਸੋਸ਼ਲ ਮੀਡੀਆ ਤੁਹਾਡੇ ਚੈਨਲਾਂ ਰਾਹੀਂ ਤੁਸੀਂ ਚੰਗੀਆਂ ਚੀਜ਼ਾਂ, ਚੰਗੀਆਂ ਨਿਊਜ਼ ਪਹੁੰਚਾਉਂਦੇ ਹੋ। ਤੇ ਕਿਤੇ ਨਾ ਕਿਤੇ ਹੁਣ ਮੈਂ ਬਾਹਰ ਜਾ ਕੇ ਦੇਖਦਾ ਤਾਂ ਲੋਕੀ ਜਿਹੜੇ ਚਲੇ ਵੀ ਗਏ, ਚਲੋ ਮਜਬੂਰੀ ਆ ਉਹਨਾਂ ਦੀ, ਫਸ ਗਏ। ਜਿਹੜੀ ਹੁਣ ਨਵੀਂ ਜਨਰੇਸ਼ਨ ਜਾ ਰਹੀ ਆ ਉਹ ਰੁਕ ਰਹੀ ਹੈ, ਤੇ ਉਹਨਾਂ ਨੂੰ ਸਮਝ ਆ ਗਈ ਕਿ ਨਹੀਂ ਯਾਰ, ਇਹ ਚੀਜ਼ਾਂ ਤਾਂ ਸਾਡੇ ਕੋਲ ਹੀ ਆ ਸਾਰਾ। ਜੇ ਦੇਖਿਆ ਜਾਵੇ ਅੱਜ ਜਿਹੜੇ ਉੱਥੇ ਲੰਡਨ ਅਜਾਇਬ ਘਰ ਸਾਰਾ ਪਿਆ, ਉਹ ਸਾਡਾ ਪੰਜਾਬੀਆਂ ਦਾ ਹੀ ਪਿਆ ਨਾ, ਮਹਾਰਾਜਾ ਰਣਜੀਤ ਸਿੰਘ ਦਾ, ਠੀਕ ਹੈ। ਜਿਹੜਾ ਪਾਣੀ, ਰੁੱਖਾਂ, ਜਿਵੇਂ ਉਹਨਾਂ ਨੇ ਸਾਡੀ ਫੋਲੋ ਕਰ ਲਈ ਚੀਜ਼ਾਂ, ਅਸੀਂ ਕਿਤੇ ਰਹਿ ਗਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਚੀਜ਼ਾਂ ਉਹਨਾਂ ਨੇ ਸਿੱਖ ਲਈਆਂ। ਤੁਸੀਂ ਦੇਖੋ ਬਾਹਰ ਜਾ ਕੇ ਮੈਂ ਦੇਖਦਾ ਜਦੋਂ ਬਿਲਡਿੰਗ ਬਣਦੀ ਨਾ, ਦਰਖਤ ਨਿਕਲਿਆ ਹੁੰਦਾ, ਉਹ ਦਰਖਤ ਨਹੀਂ ਕੱਟਦੇ। ਮਤਲਬ ਦੇਖੋ ਕਿੰਨੇ ਆਪਾਂ ਉਹਨਾਂ ਦੀ ਨਕਲ ਕਰਦੇ ਹਾਂ, ਬਟ ਆਹ ਚੀਜ਼ਾਂ ਰਹਿ ਜਾਂਦੀਆਂ। ਇੱਥੇ ਆਪਾਂ ਰੁੱਖ ਵੱਢੀ ਜਾਂਦੇ ਹਾਂ, ਹਿਮਾਚਲ ਜਾਈ ਜਾਂਦੇ ਹਾਂ ਗਰਮੀਆਂ 'ਚ, ਤੇ ਉੱਥੇ ਆ ਕੁੱਟ ਖਾ ਕੇ ਇੱਧਰ ਨੂੰ ਆਈ ਜਾਂਦੇ ਹਾਂ, ਠੀਕ ਹੈ। ਤੇ ਮੈਨੂੰ ਐਂ ਲੱਗਦਾ ਕਿ ਜਿਹੜੀਆਂ ਚੰਗੀਆਂ ਚੀਜ਼ਾਂ ਉਹਦੀ ਨਕਲ ਕਰਨੀ ਚਾਹੀਦੀ ਆ।
ਫਲਸਫਾ ਬਾਬੇ ਨਾਨਕ ਨੇ ਦਿੱਤਾ ਸੀ, ਅਸੀਂ ਭੁੱਲ ਗਏ, ਉਹਨਾਂ ਨੇ ਯਾਦ ਕਰ ਲਿਆ।
ਉਹਨਾਂ ਨੇ ਦੇਖੋ ਇਸੇ ਕਰਕੇ ਉਹ ਸਾਡੇ ਤੋਂ ਅੱਗੇ ਆ ਭਾਜੀ। ਆਪਾਂ ਕਹਿੰਦੇ 50 100 ਸਾਲ ਅੱਗੇ ਕਿਉਂ ਅੱਗੇ ਆ? ਕਿਉਂਕਿ ਉਹਨਾਂ ਨੇ ਗਿਆਨ ਲੈ ਲਿਆ ਸਾਡੇ ਤੋਂ। ਸਾਡੇ ਵੇਦ, ਸਾਡੇ ਗੁਰੂ ਗ੍ਰੰਥ ਸਾਹਿਬ ਉਹ ਮੰਨਦੇ ਆ, ਉਹ ਉਹਨਾਂ ਦੀ ਲਾਈਫ ਸਟਾਈਲ ਦੇਖੋ ਇਹੀ ਹੈ। ਬੇਸ਼ੱਕ ਉਹ ਬਾਣੇ 'ਚ ਨਹੀਂ ਹੈਗੇ, ਬਟ ਉਹ ਦੇਖੋ ਤੁਸੀਂ ਪ੍ਰੋਪਰ ਸਿੱਖ ਹੁੰਦੇ ਆ ਉਹ।
ਅੱਛਾ, ਸੁਨੇਹੇ ਤਾਂ ਬਹੁਤ NGOs ਦਿੰਦੀਆਂ ਨੇ, ਬੜੇ ਲੀਡਰ ਸੁਨੇਹੇ ਦਿੰਦੇ ਨੇ, ਬੜੇ ਹੋਰ ਜਿਹੜੇ ਚਿੰਤਕ, ਜਿਹੜੇ ਸਮਾਜ ਦੇ ਚਿੰਤਕ ਲੋਕ ਨੇ, ਉਹ ਸੁਨੇਹੇ ਦਿੰਦੇ ਨੇ ਸਾਰੇ ਹੀ। ਪਰ ਕਿੰਨੇ ਕੁ ਸੁਨੇਹੇ ਜਿਹੜੇ ਨੇ ਉਹ ਗਰਾਊਂਡ ਦੇ ਉੱਤੇ ਆ ਕੇ ਕੰਮ ਕਰਦੇ ਨੇ, ਔਰ ਕਿੰਨਾ ਕੁ ਤੁਸੀਂ ਸਮਝਦੇ ਹੋ ਵੀ ਸਰਕਾਰਾਂ ਜਾਂ ਸਰਕਾਰਾਂ ਦੇ ਜਿਹੜੇ ਸੰਬੰਧਿਤ ਵਿਭਾਗ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਜ਼ਿੰਮੇਵਾਰੀ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੀ ਚੁੱਕਣੀ ਪੈ ਰਹੀ ਹੈ, ਆਪਣੇ ਕੰਮ ਕਾਰ ਛੱਡ ਕੇ ਜਾਂ ਇਸ ਵਾਸਤੇ ਧਿਆਨ ਦੇਣਾ ਪੈ ਰਿਹਾ, ਤਾਂ ਕਿੰਨੀ ਕੁ ਜ਼ਿੰਮੇਵਾਰੀ ਤੁਸੀਂ ਸਮਝਦੇ ਹੋ ਵੀ ਸਰਕਾਰਾਂ ਦੀ ਜਿਹੜੀ ਰੋਲ ਜਿਹੜਾ ਸਰਕਾਰਾਂ ਦਾ ਹੁੰਦਾ?
ਗੱਲ ਇਦਾਂ ਸਰ, ਉਹ ਜਿਵੇਂ ਕਹਿੰਦੇ ਨਾ ਵੀ ਜਿਹੜਾ ਚੌਂਕੀਦਾਰ ਹੁੰਦਾ ਉਹਦਾ ਕੰਮ ਹੋਕਾ ਦੇਣਾ ਹੁੰਦਾ ਹੈ ਨਾ, ਕੋਈ ਸੋਵੇ ਜਾਗੇ ਉਹਦੀ ਜ਼ਿੰਮੇਵਾਰੀ ਹੈ। ਤੇ ਵੋਟਾਂ ਲੈ ਕੇ ਆਪਾਂ ਹੀ ਚੁਣਿਆ ਉਹਨਾਂ ਨੂੰ, ਆਪਣੇ ਹੀ ਲੋਕ ਹੈ। ਬਟ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਜਿਵੇਂ ਆਪਾਂ ਕਹਿ ਦਈਏ ਕਿ ਉਹਨਾਂ ਦੀ ਜ਼ਿੰਮੇਵਾਰੀ ਤੋਂ ਸਾਡੀ ਪਹਿਲਾਂ ਜ਼ਿੰਮੇਵਾਰੀ ਹੈ। ਜਿਵੇਂ ਆਪਾਂ ਕਹਿੰਦੇ ਵੀ ਆਪਣਾ ਘਰ ਸਾਫ਼ ਕਰੀਏ, ਨਾਲ ਗੁਆਂਢੀਆਂ ਦੇ ਹੂੰਝ ਦਈਏ, ਉਹ ਭਾਵਨਾ ਤੋਂ ਉੱਪਰ ਉੱਠਣਾ ਚਾਹੀਦਾ।
ਮੈਸੇਜ ਤੁਸੀਂ ਚੰਗਾ ਦੇ ਰਹੇ ਹੋ, ਪਰ Comedian ਦੇ ਹੁਣ ਕਿਸੇ ਵੀ ਗੱਲ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਸਕਦਾ, ਕਿਉਂਕਿ Comedian ਅੱਜ ਬੜੇ ਵੱਡੇ ਅਹੁਦਿਆਂ ਦੇ ਉੱਤੇ ਪਹੁੰਚ ਗਏ ਨੇ।
ਬਿਲਕੁਲ। ਬੜੇ ਅਹੁਦੇ ਪਹੁੰਚ ਗਏ।
ਜੇਕਰ ਰਾਜਨੀਤੀ ਦੇ ਵਿੱਚ ਗੱਲ ਕਰ ਲਈ ਤਾਂ ਰਾਜਨੀਤੀ ਦੇ ਵਿੱਚ ਕਮੇਡੀਅਨਸ ਨੇ ਬੜੀ ਤਰੱਕੀ ਕੀਤੀ ਹੈ।
ਜੀ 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 ਬਿਲਕੁਲ ਬਿਲਕੁਲ। ਸਾਡੇ ਮੈਂਟਰ ਸੀਗੇ। ਮੈਂ ਜਦੋਂ ਪਹਿਲਾ ਸ਼ੋਅ ਕੀਤਾ ਹੱਸਦੇ ਹਸਾਂਦੇ ਰਹੋ, ਉਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ, ਨਵੇਂ ਨਵੇਂ ਮੁੱਛ ਫੁੱਟੀ ਸੀ, ਤੇ ਸਾਡੇ ਮੈਂਟਰ ਸੀ ਘੁੱਗੀ ਭਾਜੀ, ਭਗਵੰਤ ਜੀ ਤੇ ਰਾਕੇਸ਼ ਬੇਦੀ। ਤੇ ਉਸ ਤੋਂ ਬਾਅਦ ਜਿਵੇਂ ਕਹਿੰਦੇ ਨਾ ਕਲਾਕਾਰ ਉਹਨੂੰ ਹੀ ਮੰਨਦੇ ਜਿਹਦੇ ਕੋਲ ਕੰਮ ਹੋਵੇ ਤੇ ਕਾਰ ਹੋਵੇ।
ਕਲਾ ਨਾਲ ਕਲਾਕਾਰੀ ਨਹੀਂ ਹੈਗੀ। ਤੇ ਬਾਅਦ ਚ ਉਹਨਾਂ ਨੂੰ ਜਦੋਂ ਮੰਤਰੀ ਬਣੇ ਦੇਖਿਆ ਤਾਂ ਸਾਡੇ ਰਿਸ਼ਤੇਦਾਰਾਂ ਦੀ ਬੜੀ ਜਿੱਦ ਹੋਣ ਲੱਗੀ। ਉਹ ਕਹਿੰਦੇ ਯਾਰ ਇਹਨਾਂ ਬਣਾ ਕੇ ਰੱਖੋ, ਕੱਲ੍ਹ ਵੀ ਕੁਝ ਬਣ ਸਕਦਾ।
ਅੱਛਾ, ਜਸਵੰਤ ਸਿੰਘ ਰਾਠੌਰ ਅਕਸਰ ਇਹ ਵੱਖ-ਵੱਖ ਅੰਦਾਜ਼ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਦੀਆਂ ਆਵਾਜ਼ਾਂ ਦੇ ਵਿੱਚ ਜਿਹੜਾ ਮੈਸੇਜ ਦਿੰਦੇ ਰਹਿੰਦੇ ਨੇ। ਇੱਥੇ ਕਿਹੜੀ-ਕਿਹੜੀ ਸ਼ਖਸੀਅਤ ਦੀ ਆਵਾਜ਼ ਦੇ ਵਿੱਚ ਜਾਂ ਕਿਹੜੇ ਅੰਦਾਜ਼ ਦੇ ਵਿੱਚ ਤੁਸੀਂ ਲੋਕਾਂ ਨੂੰ ਅਵੇਅਰ ਕਰੋਗੇ?
ਨਹੀਂ, ਦੇਖੋ ਆਵਾਜ਼ ਦੀ ਮੈਨੂੰ ਜਿਵੇਂ ਭਾਜੀ ਨੇ ਪਹਿਲਾਂ ਕਿਹਾ, ਕਹਿੰਦੇ ਭਾਜੀ ਆਵਾਜ਼ ਕੱਢ ਕੇ ਦਿਖਾਓ। ਮੈਂ ਕਿਹਾ ਭਾਜੀ ਜ਼ਰੂਰ ਕੱਢ ਦਿੰਦਾ, ਮੇਰਾ ਹੁਣ ਵਿਆਹ ਹੋ ਗਿਆ। ਕਹਿੰਦੇ ਵਿਆਹ ਦਾ ਕੀ ਲੈਣਾ ਦੇਣਾ? ਮੈਂ ਕਿਹਾ ਵਿਆਹ ਤੋਂ ਬਾਅਦ ਆਪਣੀ ਆਵਾਜ਼ ਨਹੀਂ ਨਿਕਲਦੀ, ਆਪ ਨੂੰ ਕਿਸੇ ਦੀ ਕਿੱਦਾਂ ਕੱਢਾਂ। ਬਟ ਫਿਰ ਵੀ ਕੰਮ ਆਪਾਂ ਪਵਿੱਤਰ ਕੰਮ ਲਈ ਆਏ ਆ। ਤੇ ਤੁਹਾਨੂੰ ਮੈਂ ਆਪਣੇ ਉਸਤਾਦ ਸੁਨੀਲ ਸ਼ੈਟੀ ਸਾਹਿਬ ਦੀ ਸੁਣਾ ਦਿੰਦਾ। ਬੇਸਿਕਲੀ ਉਹ ਸਾਊਥ ਇੰਡੀਅਨ ਤੋਂ, ਬਟ ਪੰਜਾਬ ਨੂੰ ਬੜਾ ਪਿਆਰ ਕਰਦੇ ਆ, ਹੈਨਾ। ਤੇ ਉਹ ਅਕਸਰ ਮੇਰੀ ਜਦੋਂ ਉਹਨਾਂ ਨਾਲ ਗੱਲ ਹੁੰਦੀ ਹੈ ਨਾ, अरे जसवंत बहुत अच्छा लगता है कि मैं हमेशा ये अफसोस करता हूँ कि मैं किसी पंजाबी घर में पैदा क्यों नहीं हुआ, क्योंकि सिर्फ मैं दस्तार नहीं पहनता, बाकी अगर मेरे को देखा जाए तो मैं पूरा पंजाबी हूँ। तो मैं PTC दर्शकों को यही कहना चाहता हूँ कि मैं दरियाओं को साफ़ ना करूँ ये हो नहीं सकता, और आप लोग इस वीडियो को देख के उन्हें सफाई ना रखें तो ये मैं होने नहीं दूंगा। Thank you so much.
ਬਿਲਕੁਲ ਬਿਲਕੁਲ, ਇਹ ਸਨ ਜਸਵੰਤ ਸਿੰਘ ਰਾਠੌਰ, ਜਿਨ੍ਹਾਂ ਨੇ ਆਪਣੇ ਅੰਦਾਜ਼ ਦੇ ਵਿੱਚ ਜਿਹੜਾ ਲੋਕਾਂ ਨੂੰ ਮੈਸੇਜ ਵੀ ਦਿੱਤਾ ਵੀ ਪਾਣੀ ਜਿਹੜੇ ਦਰਿਆਵਾਂ ਦੇ ਪਾਣੀ ਜਿਹੜੇ ਉਹ ਗੰਧਲੇ ਹੁੰਦੇ ਜਾ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸਾਂਭਣ ਦੀ ਲੋੜ ਹੈ। ਮੈਂ ਤੁਹਾਨੂੰ ਇੱਕ ਤਸਵੀਰ ਤੁਹਾਨੂੰ ਦਿਖਾ ਰਿਹਾ, ਸਾਰੀ ਤੁਸੀਂ ਤਸਵੀਰ ਦੇਖ ਸਕਦੇ ਹੋ। ਇਹ ਸਤਲੁਜ ਦਰਿਆ ਦਾ ਕਿਨਾਰਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ, ਖਾਸ ਤੌਰ ਦੇ ਉੱਤੇ ਵਾਟਰ ਵਾਰੀਅਰਸ ਪੰਜਾਬ ਦੀ ਜਿਹੜੀ ਟੀਮ ਹੈ ਉਹ ਇੱਥੇ ਕੰਮ ਕਰ ਰਹੀ ਹੈ। ਮੇਰੇ ਨਾਲ ਮਨਦੀਪ ਸਿੰਘ ਜੀ ਨੇ, ਇਹ ਵਾਟਰ ਵਾਰੀਅਰਸ ਪੰਜਾਬ ਦੇ ਜਿਹੜੇ ਚਲਾਉਂਦੇ ਨੇ। ਮਨਦੀਪ ਜੀ, ਕੀ ਲੱਗਦਾ ਵੀ ਜਦੋਂ ਦਰਿਆਵਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਅੱਜ ਘੁੰਮ ਰਹੇ ਹੋ ਦਰਿਆਵਾਂ ਦੇ ਵਿੱਚ, ਕਿੱਥੋਂ ਦਿਮਾਗ ਦੇ ਵਿੱਚ ਆਇਆ, ਕਿੱਥੋਂ ਸੋਚ ਆਈ ਇਹ ਵੀ ਦਰਿਆਵਾਂ ਦੇ ਵਿੱਚ ਚੱਲੀਏ ਤੇ ਸਫਾਈ ਕਰੀਏ ਦਰਿਆਵਾਂ ਦੀ, ਭਾਵੇਂ ਕਿ ਬੜਾ ਜ਼ਰੂਰੀ ਚੀਜ਼ ਹੈ?
ਦੇਖੋ, ਮੈਂ ਨਾ ਆਪਣੀ PhD south India ਤੋਂ ਕੀਤੀ ਹੈ। ਉੱਥੇ ਇੱਕ ਦਿਨ ਮੇਰੇ ਜਿਹੜੇ ਰਿਸਰਚ ਸੁਪਰਵਾਈਜ਼ਰ ਸੀ, ਉਹਨਾਂ ਦੇ ਘਰ ਮੈਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਵਰਤ ਲਿਆ, ਆਪਾਂ ਨੂੰ ਆਦਤ ਜ਼ਿਆਦਾ ਪਾਣੀ ਵਰਤਣ ਦੀ। ਉਹ ਕਹਿੰਦੇ ਸਾਡੇ ਇੰਨਾ ਪਾਣੀ ਨਹੀਂ ਹੁੰਦਾ ਜਿੰਨਾ ਪੰਜਾਬ 'ਚ ਤੁਹਾਡੇ ਕੋਲ ਪੰਜ ਪੰਜ ਦਰਿਆ ਨੇ। ਉਹਨਾਂ ਨੂੰ ਦੱਸਿਆ ਵੀ ਸਰ, ਸਾਡੇ ਕੋਲ ਤਾਂ ਢਾਈ ਆ ਸਰ। ਉਹ ਕਹਿੰਦੇ ਢਾਈ ਆ, ਫਿਰ ਤਾਂ ਤੁਹਾਡਾ ਜਮਾਂ ਹੀ ਬੇੜਾ ਗਰਕ ਹੋਇਆ ਪਿਆ ਜੇ ਤੁਸੀਂ ਨਹੀਂ ਸਾਂਭਦੇ ਪਾਣੀ। ਮੈਂ ਕਿਹਾ ਦਰਿਆਵਾਂ ਦਾ ਤਾਂ ਲੋਕ ਪਾਣੀ ਪੀਂਦੇ ਹੀ ਨਹੀਂ, ਮਤਲਬ ਜਿਹੜਾ ਇਹਦਾ ਸਤਲੁਜ ਦਾ ਜਿਹੜਾ ਹੈਗਾ ਅਬੋਹਰ ਫਾਜ਼ਿਲਕਾ ਦੇ ਲੋਕ ਪੀਂਦੇ ਆ, ਬਾਕੀ ਨਹੀਂ ਪੀਂਦੇ ਲੋਕ, ਕਿਉਂਕਿ ਇਹ ਪੀਣ ਲਾਇਕ ਨਹੀਂ ਰਿਹਾ। ਤਾਂ ਫਿਰ ਉਹਨਾਂ ਨੇ ਕਿਹਾ ਵੀ ਤੁਹਾਡੇ ਤਾਂ ਫਿਰ ਘੰਟੀ ਖਤਰੇ ਦੀ ਵੱਜ ਚੁੱਕੀ ਆ, ਤੁਸੀਂ ਜਾ ਕੇ ਉੱਥੇ ਕੁਛ ਕਰੋ। ਤੇ ਉਹਨਾਂ ਦਾ ਬਹੁਤ ਯੋਗਦਾਨ ਆ, ਮਤਲਬ ਉਹਨਾਂ ਨੇ ਮੈਨੂੰ ਮੋਟੀਵੇਟ ਕਰਿਆ ਤੇ ਮੈਂ ਇਹ ਮੁਹਿੰਮ ਸ਼ੁਰੂ ਕਰਤੀ।
ਪਰ ਕੀ ਅੱਜ ਹਾਲਾਤ ਕੀ ਦੇਖਦੇ ਹੋ ਜਦੋਂ ਦਰਿਆਵਾਂ ਦੇ ਉੱਤੇ ਜਾ ਰਹੇ ਹੋ, ਕੀ ਕੀ ਚੀਜ਼ਾਂ, ਕਿਸ ਤਰ੍ਹਾਂ ਦੀ ਗੰਦਗੀ ਦੇਖ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹੋ, ਕੀ ਕਾਰਨ ਕੀ ਦੇਖ ਰਹੇ ਹੋ ਇਹਦੇ ਵਿੱਚ ਨਾਲ?
ਦੇਖੋ ਜੀ, ਸਭ ਤੋਂ ਵੱਡਾ ਜਿਹੜਾ ਮੇਨ ਕਲਪਰੇਟ ਹੈਗਾ ਉਹ ਤਾਂ ਹੈਗਾ ਇੰਡਸਟਰੀ 'ਚ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਂਦਾ ਅੰਧ ਵਿਸ਼ਵਾਸ, ਜਿਹੜਾ ਆਮ ਲੋਕਾਂ 'ਚ ਦਿਮਾਗਾਂ 'ਚ ਵਸਿਆ ਹੋਇਆ ਡਰ ਹੈ, ਇਹ ਤਾਰ ਦੋ ਜੀ, ਉਹ ਤਾਰ ਦੋ। ਤੀਜਾ ਕੁਝ ਹੈਗਾ ਨੌਜਵਾਨੀ ਵੀ ਹੈਗੀ ਹੈ ਜਿਹੜੀ ਸ਼ਰਾਬਾਂ ਪੀਂਦੀ ਹੈ, ਮਤਲਬ ਆ ਕੇ ਇੱਥੇ ਬੋਤਲਾਂ ਛੱਡ ਜਾਂਦੀ ਹੈ, ਕੱਚ ਭੰਨ ਕੇ ਰੱਖ ਜਾਂਦੀ, ਡਿਸਪੋਜ਼ਲਾਂ, ਤੇ ਕਈ ਤਾਂ ਇੱਥੇ ਗੁਟਕੇ ਗੱਟਕੇ ਖਾਣ, ਪਿਕਨਿਕਾਂ ਮਨਾਉਣ ਵੀ ਆਉਂਦੇ ਆ। ਮਤਲਬ ਬਹੁਤ ਤਰ੍ਹਾਂ ਦਾ ਗੰਦ ਹੈ, ਕੱਪੜੇ ਹੈਗੇ ਆ, ਲਿਪਸਟਿਕ ਹੈਗੀ ਆ, ਜਵੈਲਰੀ ਹੈਗੀ ਆ, ਆਰਟੀਫਿਸ਼ਲ ਫੁੱਲ ਹੈਗੇ ਆ, ਧਾਰਮਿਕ ਫੋਟੋਆਂ ਹੈਗੀਆਂ ਨੇ, ਹੋਰ ਸਮੱਗਰੀ, ਧਾਰਮਿਕ ਗ੍ਰੰਥ ਵੀ ਕੁਝ ਲੋਕ ਸੁੱਟ ਕੇ ਜਾਂਦੇ ਆ, ਜਿਵੇਂ ਭਗਵਦ ਗੀਤਾ ਵਗੈਰਾ। ਸਾਨੂੰ ਅੱਜ ਭਗਵਦ ਗੀਤਾ ਬਿਆਸ ਤੇ ਮਿਲੀ ਸੀ।
ਅੱਛਾ, ਕਿਸੇ ਨੇ ਜਲ ਪ੍ਰਵਾਹ ਉੱਥੇ ਕੀਤੇ?
ਹਾਂਜੀ, ਹਾਂਜੀ, ਭਗਵਦ ਗੀਤਾ ਦਾ ਕਿਸੇ ਨੇ ਜਲ ਪ੍ਰਵਾਹ ਕੀਤਾ ਹੋਇਆ ਸੀ ਬਿਆਸ, ਅਸੀਂ ਕੰਡੇ ਤੇ ਰੱਖੀ ਹੋਈ ਹੈ, ਉਹ ਮੰਦਿਰ 'ਚ ਦੇ ਦਿੱਤੀ ਅਸੀਂ।
ਜੀ।
ਪਰ ਕੀ ਲੱਗਦਾ ਵੀ ਜਿੱਡਾ ਰਿਸੋਰਸਿਸ, ਜਿੰਨੇ ਸਾਡੇ ਕੋਲ ਸਾਧਨ ਨੇ, ਦਰਿਆਵਾਂ ਨੇ, ਦਰਿਆ ਨੇ, ਇਹਨਾਂ ਦਰਿਆਵਾਂ ਨੂੰ ਆਪਾਂ ਟੂਰਿਜ਼ਮ ਦੇ ਤੌਰ ਦੇ ਉੱਤੇ ਵੀ ਡਿਵੈਲਪ ਕਰ ਸਕਦੇ ਹਾਂ, ਇਹਨਾਂ ਦਰਿਆਵਾਂ ਨੂੰ ਆਪਾਂ ਵਾਟਰ ਸਪੋਰਟਸ ਦੇ ਤੌਰ ਦੇ ਉੱਤੇ ਵੀ ਜਿਹੜਾ ਆਪਾਂ ਕੰਮ ਕਰ ਸਕਦੇ ਹਾਂ।
ਜੀ ਜੀ ਜੀ।
ਇੱਥੇ ਤਾਂ ਵੱਡਾ ਇੱਕ ਇਨਫਰਾਸਟ੍ਰਕਚਰ ਜਿਹੜਾ ਵਾਟਰ ਸਪੋਰਟਸ ਦਾ ਜਾਂ ਬਾਕੀ ਟੂਰਿਜ਼ਮ ਦਾ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਤਿਆਰ ਹੋ ਸਕਦਾ, ਜਿਹਦੇ ਨਾਲ ਰੁਜ਼ਗਾਰ ਦੇ ਸਾਧਨ ਪੈਦਾ ਹੋ ਸਕਦੇ ਨੇ, ਹੋਰ ਵੱਖ-ਵੱਖ ਜਿਹੜੇ ਸਾਧਨ ਨੇ ਪੈਦਾ ਹੋ ਸਕਦੇ ਨੇ। ਪਰ ਆਪਾਂ ਘੁੰਮ ਕਿੱਥੇ ਰਹੇ ਹਾਂ ਅੱਜ, ਦੇਖ ਹਾਲਾਤ ਕੀ ਬਣ ਗਏ ਨੇ?
ਦੇਖੋ, ਉਹੀ ਗੱਲ ਆ ਨਾ ਜੀ, ਹੁਣ ਤੱਕ ਕੈਂਸਰ ਹੋ ਰਿਹਾ ਘਰ ਘਰ, ਤਾਂ ਹੀ ਹੋ ਰਿਹਾ ਕਿਉਂਕਿ ਦਰਿਆਈ ਪਾਣੀ ਆਪਾਂ ਖਰਾਬ ਕਰ ਲਿਆ। ਆਪਣਾ ਸਭ ਤੋਂ ਸੇਫ ਪਾਣੀ ਸੀਗਾ ਤੇ ਇਹ ਪਾਣੀ ਤੁਸੀਂ ਐਗਰੀਕਲਚਰ ਵਾਸਤੇ ਜੇ ਵਰਤੋਂਗੇ, ਤੁਹਾਡੀ ਫਸਲ ਦਾ ਜਿਹੜਾ ਪ੍ਰੋਡਕਸ਼ਨ ਹੈ ਨਾ, ਉਹ 20-30% ਵਧੂਗਾ। ਪਹਿਲੀ ਗੱਲ ਤਾਂ ਇਹ। ਉਦੋਂ ਦੂਜੀ ਤੀਜੀ ਗੱਲ ਇਹ ਹੁੰਦੀ ਆ ਵੀ ਇੰਡਸਟਰੀ ਇਹਨਾਂ ਦੇ ਬੇਸ ਤੇ, ਕਿਹੜੀ ਟੂਰਿਜ਼ਮ ਇੰਡਸਟਰੀ ਲਾਓ ਤੁਸੀਂ ਇਹਨਾਂ ਦੇ ਨੇੜੇ ਨੇੜੇ, ਤੁਸੀਂ ਇਹੋ ਜਿਹੇ ਪੁਆਇੰਟ ਲਾਓ, ਲੋਕ ਉੱਥੇ ਯੋਗਾ ਕਰ ਸਕਦੇ ਆ, ਤੁਸੀਂ ਉੱਥੇ ਆਪਣਾ ਪੰਜਾਬ ਦੀ ਸਫਾਰੀਆਂ ਬਣਾ ਸਕਦੇ ਆ, ਉੱਥੇ ਵਾਈਲਡ ਲਾਈਫ ਸੈਂਚੁਰੀ ਬਣਾ ਸਕਦੇ ਆ। ਮਤਲਬ ਮੈਂ ਕਹਿੰਦਾ ਵੀ ਪੰਜਾਬੀਆਂ ਨੂੰ ਤਾਂ ਬਾਹਰ ਜਾਣ ਦੀ ਲੋੜ ਨਹੀਂ, ਇਹ ਤਾਂ ਕੈਨੇਡਾ ਤੋਂ ਵੀ ਉੱਤੇ ਦੀ ਆਪਣੀ ਵੈਲਿਊ ਰੱਖਦੇ ਆ ਆਪਣੇ ਦਰਿਆ ਜਿਹੜੇ ਹੈਗੇ ਆ ਜੀ। ਝੀਲਾਂ ਬਣਾਈਆਂ ਜਾ ਸਕਦੀਆਂ ਨੇ ਇਸ ਪਾਣੀ ਦੀਆਂ।
ਸਾਡੇ ਤਾਂ ਲੇਹ ਲਦਾਖ ਘੁੰਮਣ ਲਈ ਜਾਂਦੇ, ਸਪੈਸ਼ਲ ਪਾਣੀ ਦੇਖਣ ਦੇ ਲਈ ਜਾਂਦੇ ਨੇ, ਹਿਮਾਚਲ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦੇ ਆ ਜਾਂ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਆ ਸਮੁੰਦਰਾਂ ਨੂੰ ਦਾ ਨਜ਼ਾਰਾ ਲੈਣ ਦੇ ਲਈ।
ਜੀ ਜੀ ਜੀ। ਤੁਸੀਂ ਆ ਥੋੜਾ ਜਿਹਾ ਪਿੱਛੇ ਕੀਰਤਪੁਰ ਜਾ ਕੇ ਇਹਦਾ ਪਾਣੀ ਦੇਖੋ, ਕੱਚ ਵਰਗਾ ਪਾਣੀ ਬਿਲਕੁਲ, ਇੰਨਾ ਸੋਹਣਾ। ਮਤਲਬ ਸਾਡੇ ਕੋਲ ਆਂਦਾ ਤਾਂ ਵਧੀਆ ਹੈ ਤੇ ਆਪਣੇ ਸਾਹਮਣੇ ਅੱਖਾਂ ਸਾਹਮਣੇ ਜੇ ਰੁਲ ਰਿਹਾ ਪਾਣੀ, ਇਹਦੀ ਵੈਲਿਊ ਖਰਾਬ ਹੋ ਰਹੀ ਹੈ। ਭਾਵੇਂ ਕੈਨੇਡਾ ਦੀ ਗੱਲ ਹੋਵੇ, ਬਾਹਰ ਜਾਣ ਵਾਲਿਆਂ ਦੀ ਗੱਲ ਹੋਵੇ, ਆਪਣੇ ਕੋਲ ਤਾਂ ਸਾਰਾ ਕੁਝ ਹੈ, ਘਰ 'ਚ ਆਪਣੇ ਸਾਰਾ ਕੁਝ ਹੈ, ਪਰ ਆਪਾਂ ਨੂੰ ਇੱਕ ਗੱਲ ਹੈ ਨਾ ਵੀ ਆਪਾਂ ਨੂੰ ਵੈਲਿਊ ਨਹੀਂ ਰਹੀ। ਹੁਣ ਮੈਂ ਕਹਿੰਦਾ ਵੀ ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ ਤੇ ਛੇਤੀ ਤੋਂ ਛੇਤੀ ਇਹਨਾਂ ਨੇ ਆਪਣਾ ਮਸਲਾ ਇਹ ਹੱਲ ਕਰਾ ਹੀ ਲੈਣਾ।
ਅੱਛਾ, ਜਦੋਂ ਲੋਕਡਾਊਨ ਲੱਗਿਆ ਨਾ, ਉਦੋਂ ਖੁਦ ਮੈਂ ਇਸੇ ਜਗ੍ਹਾ ਦੇ ਉੱਤੇ ਆ ਕੇ ਇਸੇ ਪਾਣੀ ਨੂੰ ਦੇਖਿਆ ਤਾਂ ਐਨ ਸਾਫ਼ ਸੁਥਰਾ ਪਾਣੀ ਸੀਗਾ, ਨੀਲਾ ਪਾਣੀ ਸੀਗਾ, ਔਰ ਅੱਜ ਉਹੀ ਪਾਣੀ ਦਾ ਰੰਗ ਫਿਰ ਬਦਲਿਆ ਹੋਇਆ।
ਜੀ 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 ਜੀ
ਜਦੋਂ ਲੋਕਡਾਊਨ ਹਟ ਕੇ ਕੋਵਿਡ ਲੰਘ ਗਿਆ, ਆਪਾਂ ਕੋਵਿਡ ਵਰਗੀ ਭਿਆਨਕ ਜਿਹੜਾ ਸਮਾਂ ਜਿਹੜਾ ਉਹ ਦੇਖ ਲਿਆ।
ਜੀ। ਦੇਖੋ, ਲੋਕਡਾਊਨ 'ਚ ਕੀ ਹੋਇਆ, ਫੈਕਟਰੀਆਂ ਬੰਦ ਹੋ ਗਈਆਂ। ਫੈਕਟਰੀਆਂ ਦਾ ਰੂਲ ਇਹ ਹੈਗਾ ਅਕੋਰਡਿੰਗ ਟੂ ਲਾਅ ਵੀ ਤੁਸੀਂ ਆਪਣਾ ਜਿੰਨਾ ਵੀ ਸੀਵੇਜ ਹੈ, ਜਿੰਨਾ ਵੀ ਤੁਸੀਂ ਕੈਮੀਕਲ ਜਿੰਨੇ ਵੀ ਹੈਗੇ ਆ, ਜਿਹੜੇ ਸਲਫਰ ਵਗੈਰਾ ਜਿੰਨਾ ਵੀ ਯੂਜ਼ ਕਰਦੇ ਹੋ, ਤੁਸੀਂ ਉਹਨੂੰ ਪਿਉਰੀਫਾਈ ਕਰਕੇ STP sewage treatment plant ਨਾਲ ਫਿਰ ਤੁਸੀਂ ਦਰਿਆ 'ਚ ਸੁੱਟਣਾ। ਇਹ ਰੂਲ ਹੈ, ਇਹ ਪਾਲਿਸੀਆਂ ਨੇ ਸਰਕਾਰਾਂ ਦੀਆਂ, ਪਰ ਉਹ ਫੋਲੋ ਨਹੀਂ ਹੋ ਰਹੀਆਂ। ਇੰਨਾ ਕੰਮ ਹੋ ਜਾਵੇ, ਇਹਦਾ ਪਾਣੀ ਫੇਰ ਕੱਚ ਵਰਗਾ ਹੋ ਜਾਊਗਾ।
ਪਰ ਕਿੱਥੇ ਕਮੀ ਕਿੱਥੇ ਹੈ, ਫੋਲੋ ਕਿਉਂ ਨਹੀਂ ਹੋ ਰਹੀਆਂ, ਕੌਣ ਜ਼ਿੰਮੇਵਾਰ ਮੰਨਦੇ ਹੋ ਉਹਦੇ ਲਈ?
ਕਹਿੰਦੇ ਨੀਤਾਂ ਨੂੰ ਹੀ ਮਿਲਣ ਮੁਰਾਦਾਂ, ਨੀਤਾਂ ਸੁੱਚੀਆਂ ਨਹੀਂ ਹੈਗੀਆਂ। ਜੇ ਨੀਤਾਂ ਵਧੀਆ ਹੁੰਦੀਆਂ ਤਾਂ ਖੇਡ ਹੀ ਕੁਛ ਨਹੀਂ, ਸਰਕਾਰ ਤਾਂ 5 ਦਿਨਾਂ 'ਚ ਸਾਫ਼ ਕਰਕੇ ਦਿਖਾ ਦੇਵੇ।
ਸੰਤ ਸੀਚੇਵਾਲ ਹੋਰਾਂ ਨੇ ਵੀ ਬੜਾ ਕੰਮ ਕੀਤਾ ਇਹਦੇ ਉੱਤੇ, ਉਹ ਲੋਕਾਂ ਨੂੰ ਅਵੇਅਰ ਵੀ ਕੀਤਾ, ਆਪ ਖੁਦ ਵੀ ਕੰਮ ਕੀਤਾ।
ਜੀ
ਪਰ ਕੀ ਲੱਗਦਾ ਜੇ ਇਹੋ ਜਿਹੀਆਂ ਧਾਰਮਿਕ ਸ਼ਖਸੀਅਤਾਂ ਜਦੋਂ ਇਹੋ ਜਿਹੇ ਕੰਮ ਦੇ ਵਿੱਚ ਉਤਰੀਆਂ ਨੇ ਤਾਂ ਅਵੇਅਰਨੈਸ ਦੀ ਫਿਰ ਕਿੱਥੇ ਕਮੀ ਰਹਿ ਗਈ? ਸਰਕਾਰਾਂ ਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਹੈ, ਤਾਂ ਕਿੱਥੇ ਫਿਰ ਤੁਹਾਨੂੰ ਲੱਗਦਾ ਵੀ ਇਹ ਕਮੀ ਜਿਹੜੀ ਵੱਡੀ ਹਜੇ ਵੀ ਹੈਗੀ ਹੈ?
ਜੀ। ਦੇਖੋ, ਉਹ ਆਪਣੇ ਲੈਵਲ ਤੇ ਮੈਨੂੰ ਲੱਗਦਾ ਉਹਨਾਂ ਨੇ ਵੇਈ ਤੇ ਕੰਮ ਕਰਿਆ, ਠੀਕ ਹੈ, ਤੁਸੀਂ ਵੇਈਂ ਦਾ ਪਾਣੀ ਸਾਫ਼ ਦਿਖਾਤਾ। ਫਿਰ ਮੈਂ ਕਹਿੰਦਾ ਬੁੱਢਾ ਦਰਿਆ ਕਿਹੜਾ ਦੂਰ ਹੈ? ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਬੁੱਢੇ ਦਰਿਆ ਦਾ ਪਾਣੀ ਦਾ ਕੱਚ ਦਾ ਗਲਾਸ ਦਿਖਾਇਆ ਕਿ ਕਿੰਨਾ ਸਾਫ਼ ਹੈ। ਫਿਰ ਥੋੜ੍ਹਾ ਜਿਹਾ ਅੱਗੇ ਵੀ ਵੱਧ ਕੇ ਇੱਕ ਵਾਰੀ ਗਲਾਸ ਭਰਨ ਦੀ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਕਹਿੰਦਾ ਉਹਨਾਂ ਨੂੰ ਕਿਹੜਾ ਪ੍ਰੈਸ਼ਰ ਹੈ ਕੋਈ, ਉਹਨਾਂ ਨੂੰ ਕਿਹੜਾ ਕਿਸੇ ਡਰ ਹੈ, ਉਹ ਕਰ ਸਕਦੇ ਆ। ਮੈਨੂੰ ਲੱਗਦਾ ਲੋਕਾਂ ਦੀਆਂ ਬਹੁਤਾਂ ਦੀਆਂ ਉਮੀਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ।
ਨਾਲੇ ਹੁਣ ਤਾਂ ਰਾਜਨੀਤਿਕ ਪਾਵਰ ਵੀ ਹੈਗੀ ਉਹਨਾਂ ਦੇ ਕੋਲ।
ਹਾਂਜੀ, ਹੁਣ ਤਾਂ ਸੱਤਾ ਦੀ ਪਾਵਰ ਹੈ ਤੁਹਾਡੇ ਕੋਲੇ, ਲੋਕਾਂ ਦਾ ਸਮਰਥਨ ਹੈ। ਮੈਂ ਕਹਿੰਦਾ ਹੁਣ ਤਾਂ ਉਹਨਾਂ ਨੂੰ ਇਹ ਡਿਕਲੇਅਰ ਕਰ ਹੀ ਦੇਣਾ ਚਾਹੀਦਾ ਵੀ ਇਹ ਅਸੀਂ ਧਰਨਾ ਮਾਰਾਂਗੇ ਬੁੱਢੇ ਦਰਿਆ ਤੇ, ਸਫਾਈ ਹੋਣੀ ਚਾਹੀਦੀ ਹੈ ਪਾਣੀ ਦੀ। ਜੀ।
ਬਿਲਕੁਲ, ਵਾਟਰ ਵਾਰੀਅਰਸ Punjab ਦੇ ਜਿਹੜੇ ਨੌਜਵਾਨ ਨੇ ਵੱਡੇ ਪੱਧਰ ਦੇ ਉੱਤੇ ਦਰਿਆਵਾਂ ਦੀ ਸਫਾਈ ਕਰਨ ਦੇ ਲਈ ਜੁਟੇ ਹੋਏ ਨੇ ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲ ਸਕੇ, ਦਰਿਆ ਜਿਹੜੇ ਸਾਫ਼ ਹੋ ਸਕਣ ਅਤੇ ਦਰਿਆਵਾਂ ਦੇ ਪਾਣੀ ਦਾ ਜਿਹੜਾ ਸਹੀ ਉਪਯੋਗ ਹੋ ਸਕੇ। ਭਾਵੇਂ ਕਿ ਸਰਕਾਰਾਂ ਨੂੰ ਵੀ ਇਸ ਦੇ ਵੱਲ ਧਿਆਨ ਦੇਣ ਦੀ ਵੱਡੀ ਜ਼ਰੂਰਤ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਜਾਂ ਸੰਬੰਧਿਤ ਵਿਭਾਗਾਂ ਦੀ ਲਾਪਰਵਾਹੀ ਜ਼ਰੂਰ ਹੈ, ਜਿਸ ਕਰਕੇ ਦਰਿਆ ਜਿਹੜੇ ਨੇ ਉਹ ਗੰਧਲੇ ਹੁੰਦੇ ਜਾ ਰਹੇ ਨੇ ਤੇ ਦਰਿਆਵਾਂ ਦੇ ਕਿਨਾਰੇ ਜਿਹੜੀ ਹੈ ਉਹ ਗੰਦਗੀ ਲਗਾਤਾਰ ਫੈਲਦੀ ਜਾ ਰਹੀ ਹੈ। ਤਾਂ ਇਸ ਦੇ ਲਈ ਸਾਡੇ ਆਮ ਲੋਕਾਂ ਨੂੰ, ਸਾਡੇ ਵਾਸੀਆਂ ਨੂੰ ਵੀ ਜਿਹੜਾ ਇਸ ਦੇ ਲਈ ਜਾਗਰੂਕ ਹੋਣ ਦੀ ਲੋੜ ਹੈ ਵੀ ਲੋਕ ਵੀ ਆਪਣੀ ਜ਼ਿੰਮੇਵਾਰੀ ਸਮਝਣ, ਲੋਕ ਵੀ ਗੰਦਗੀ ਜਿਹੜੀ ਹੈ ਦਰਿਆਵਾਂ ਦੇ ਕਿਨਾਰੇ ਜਿਹੜੀ ਫੈਲਾਉਣ ਤੋਂ ਗੁਰੇਜ਼ ਕਰਨ, ਤਾਂ ਹੀ ਸਾਫ਼ ਸੁਥਰਾ ਪਾਣੀ ਜਿਹੜਾ ਉਹ ਸਾਨੂੰ ਮਿਲ ਸਕੇਗਾ, ਤਾਂ ਹੀ ਪਾਣੀ ਜਿਹੜਾ ਸਾਡੇ ਜੀਵਨ ਦਾ ਮੁੱਖ ਅੰਗ ਹੈ ਉਸ ਨੂੰ ਅਸੀਂ ਸਾਫ਼ ਸੁਥਰਾ ਲੈ ਸਕਾਂਗੇ ਤੇ ਆਪਣਾ ਸਹੀ ਜੀਵਨ ਜੀ ਸਕਾਂਗੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.